ਹਾਲਾਤ ਆ ਜਿਹੜੇ ਉਹ ਸੁਖਾਵੇਂ ਮੋੜ ਵੱਲ ਜਾ ਰਹੇ ਨੇ, ਕਿਉਂਕਿ ਪਾਣੀ ਉਤਰ ਰਿਹਾ। ਪਾਣੀ ਜਿਹੜਾ ਕੱਲ ਜਦੋਂ ਪਨਿਹਾਰੀ ਵਾਲਾ ਬੰਨ੍ਹ ਟੁੱਟਿਆ, ਉਸ ਤੋਂ ਬਾਅਦ ਪਾਣੀ ਉਤਰਨਾ ਸ਼ੁਰੂ ਹੋਇਆ ਤੇ ਪਿਛਲੇ 24 ਘੰਟਿਆਂ 'ਚ ਲਗਭਗ 1.75 ਫੁੱਟ ਦੇ ਕਰੀਬ ਪਾਣੀ ਉਤਰ ਗਿਆ। ਹੁਣ 21.2 ਇੰਚ ਜਿਹੜਾ ਪਾਣੀ ਆ ਉਹ ਚੱਲ ਰਿਹਾ ਹੈਗਾ। ਤੇ ਉਹਦਾ ਮਤਲਬ ਇੱਕ ਕਾਰਨ ਇਹ ਹੋਇਆ ਵੀ ਜਿਹੜਾ ਸਰਹੰਦ ਚੋਅ ਆ, ਉਹਦੇ ਚੋਂ ਪਾਣੀ ਲਗਾਤਾਰ ਘਟ ਰਿਹਾ। ਉਹਦੇ 'ਚ ਪਰਸੋਂ 5100 ਕਿਊਸਕ ਸੀਗਾ ਤੇ ਅੱਜ ਉਹਦੇ ਚੋਂ ਲਗਭਗ 2000 ਕਿਊਸਕ ਬਚਿਆ। ਤੇ ਦੂਸਰਾ ਜਿਹੜੀ ਬਰੇਟਾ ਡਰੇਨ ਆ, ਉਹਦੇ 'ਚ 500 ਕਿਊਸਕ ਪਾਣੀ ਇਹਦੇ 'ਚ ਆ ਰਿਹਾ ਸੀ, ਉਹ 'ਚੋਂ ਵੀ ਘਟਿਆ। ਤੇ ਤੀਸਰਾ ਜਿਹੜਾ ਸਾਨੂੰ ਫਾਇਦਾ ਇਹ ਹੋ ਰਿਹਾ ਰਤੀਏ ਤੋਂ ਉਰਾਂ, ਉਹ ਹੈ ਕਿ ਜਿਹੜੀ ਰੰਗੋਈ ਡਰੇਨ ਆ, ਉਹ ਇਹਦੇ ਚੋਂ 5300 ਕਿਊਸਕ ਪਾਣੀ ਲੈ ਕੇ ਵੀ ਜਾ ਰਹੀ ਆ। ਇਹਦੇ ਚੋਂ ਜਿਹੜਾ ਸਾਡੇ ਵਾਲੇ ਪਾਸੇ ਆਉਣਾ ਸੀ, ਲੇਕਿਨ ਉਹ ਰੰਗੋਈ 'ਚ ਜਾ ਰਿਹਾ, ਉਹ ਅੱਗੇ ਜਾ ਕੇ ਫਿਰ ਅੱਗੇ ਪੈਂਦੀ ਆ ਘੱਗਰ ਦੇ ਵਿੱਚ।
ਇਸ ਵਾਰ ਜਿਹੜੀ ਮਜ਼ਬੂਤੀ ਕੀਤੀ, ਉਹ ਪਨਿਹਾਰੀ ਜਾ ਕੇ ਬੰਨ੍ਹ ਟੁੱਟਦਾ ਹੈ, ਤਾਂ ਕਿਤੇ ਨਾ ਕਿਤੇ ਸਰਦੂਲਗੜ੍ਹ ਦੇ ਲੋਕ ਤਾਂ ਸੇਫ ਨੇ। ਇਸ ਵਾਰ ਜਿਹੜੀ ਤਿਆਰੀ ਸੀ ਉਹ ਵਧੀਆ ਰਹਿ ਗਈ।
ਬਿਲਕੁਲ, ਸਾਡੀਆਂ ਜਿੰਨੀਆਂ ਵੀ ਯਤਨ ਅਸੀਂ ਕੀਤੇ, ਸਾਰੇ ਦੇ ਸਾਰੇ ਉਹਨਾਂ ਨੂੰ ਫਲ, ਮਤਲਬ ਬਹੁਤ ਜ਼ਿਆਦਾ ਵਧੀਆ ਨਤੀਜਾ ਨਿਕਲਿਆ, ਕਿਉਂਕਿ ਜੇਕਰ ਉਹ ਉਸ ਦੇ ਜਦੋਂ ਮਤਲਬ ਪੈਨਿਕ ਕ੍ਰੀਏਟ ਹੋਇਆ, ਲੋਕ ਘੱਗਰ ਚੜ੍ਹਨਾ ਸਟਾਰਟ ਹੋਇਆ, ਤਾਂ ਇੱਕੇਦਮ ਜਿਹੜੇ ਪ੍ਰਬੰਧ ਸਟਾਰਟ ਹੋਏ, ਭਾਵੇਂ ਦੀ ਸਮਾਂ ਘੱਟ ਸੀ ਪਰ ਬਹੁਤ ਤੇਜ਼ੀ ਨਾਲ ਕੰਮ ਹੋਇਆ, ਕਿਉਂਕਿ ਤੇਲ ਜਿਹੜਾ ਹੈਗਾ ਉਹ ਪ੍ਰਸ਼ਾਸਨ ਨੇ ਉਪਲਬਧ ਕਰਾਇਆ। ਤੇ ਉਸ ਤੋਂ ਬਾਅਦ ਜਿਹੜਾ ਇਹ ਜਿੱਥੇ ਅਸੀਂ ਖੜ੍ਹੇ ਹਾਂ, ਇਸ ਥਾਂ ਦੇ ਉੱਤੇ ਵੀ ਘੱਟ ਤੋਂ ਘੱਟ 2 ਫੁੱਟ ਮਿੱਟੀ ਪਈ ਆ।